ਜਉ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇਹ, ਕਹੋ Nanak ਸੁਨ ਰੇ ਮਨਾ ਦੁਰਲਭ ਮਾਨੁਖ ਦੇਹ।
ਜੇ ਸਦਾ ਸੁਖ ਚਾਹੁੰਦਾ ਤੂੰ ਕਿ ਤੈਨੂੰ ਹਮੇਸ਼ਾ ਸੁੱਖ ਰਹੇ, ਦੁੱਖ ਕਦੇ ਹੋਵੇ ਹੀ ਨਾ, ਤਾਂ ਇੱਕੋ ਹੀ ਤਰੀਕਾ ਹੈ, ਰਾਮ ਦੀ ਸ਼ਰਨ ਚਲਾ ਜਾ, ਆਪਣੇ ਮੂਲ ਦੀ ਸ਼ਰਨ ਚਲਾ ਜਾ। ਕੀ ਲੈ, ਜਿੱਥੇ ਰਾਮ ਹੈ ਉੱਥੇ ਸੁੱਖ ਹੀ ਰਹਿੰਦਾ, ਉੱਥੇ ਦੁੱਖ ਜਾਂਦਾ ਹੀ ਨਹੀਂ, ਉੱਥੇ ਦੁੱਖ ਹੁੰਦਾ ਹੀ ਨਹੀਂ। ਜਿੱਥੇ ਦੁੱਖ ਹੁੰਦਾ ਨਹੀਂ ਉਹ ਏਰੀਏ ਚਲਾ ਜਾ। ਸੁੱਖ ਸਾਗਰ 'ਚ ਰਹਿੰਦਾ ਰਾਮ, ਸੁੱਖ ਸਾਗਰ ਤੂੰ ਜਾ ਬਾਹਰ, ਸ਼ਰਨ ਰਾਮ ਕੀ ਲਿਓ।
ਕਹੋ Nanak ਸੁਨ ਰੇ ਮਨਾ ਦੁਰਲਭ ਮਾਨੁਖ ਦੇਹ।
Nanak ਕਹਿੰਦਾ ਆਪਣੇ ਮਨ ਨੂੰ ਸੁਣ ਲੈ, ਇਹ ਜਿਹੜੀ ਦੇਹੀ ਹੈ ਮਨੁੱਖ ਦੀ ਦੁਰਲੱਭ ਹੈ, ਫੇਰ ਨਹੀਂ ਮਿਲਣੀ। ਇਹ ਇੱਕ ਐਸੀ ਦੇਹੀ ਹੈ ਜਿਹਦੇ ਵਿੱਚ ਇਸ ਜੀਵਨ 'ਚ ਰਾਮ ਦੀ ਸ਼ਰਨ ਜਾ ਸਕੀਦਾ ਹੈ, ਹੋਰ ਕਿਸੇ ਜੋਨੀ ਵਿੱਚ ਰਾਮ ਦੀ ਸ਼ਰਨ ਨਹੀਂ ਜਾ ਸਕੀਦਾ। ਨਾ ਹੋਰ ਜੂਨ ਦੇ ਵਿੱਚ ਕੋਈ ਗਿਆਨ ਹੈ, ਨਾ ਕੋਈ ਇਹੋ ਜਿਹਾ ਧਰਮ ਹੈ, ਨਾ ਕੋਈ ਇਹੋ ਜਿਹਾ ਉਪਦੇਸ਼ ਹੈ, ਨਾ ਜਾ ਸਕੀਦਾ। ਇਹ ਮਨੁੱਖ ਦੀ ਦੇਹੀ ਤਾਂ ਦੁਰਲੱਭ ਹੈ, ਇਹ ਦੇਹੀ ਦੇ ਵਿੱਚ ਹੀ ਸੁਖ ਸਾਗਰ ਚ ਨਿਵਾਸ ਕੀਤਾ ਜਾ ਸਕਦਾ, ਹੋਰ ਕਿਸੇ ਜੂਨ ਚ ਨਹੀਂ ਕੀਤਾ ਜਾ ਸਕਦਾ, ਤਾਂ ਦੁਰਲੱਭ ਹੈ।
ਠੀਕ ਹੈ ਜੀ। ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇਹ। ਜੇ ਇਹਨੂੰ ਕੋਈ ਹਿੰਦੂ ਵੀਰ ਅਰਥ ਕਰੇ ਤੇ ਉਹ ਤਾਂ ਆਪਾਂ ਨੂੰ ਕਹੂਗਾ ਵੀ ਤੁਸੀਂ ਸਾਰੇ ਅਯੋਧਿਆ ਚੱਲੋ, ਹੈ ਜੀ, ਵੀ ਰਾਮ ਉੱਥੇ ਹੈ।
ਹੈ ਨਹੀਂ ਉੱਥੇ ਰਾਮ ਛੱਡਦਾ, ਅਸੀਂ ਲੈ ਲਾਂਗੇ, ਰਾਮ ਦਿਖਾਓ ਕਿੱਥੇ।
ਤੇ ਜੇ ਰਾਮ ਦਾ ਗਿਆਨ ਨਾ ਹੋਵੇ ਤਾਂ ਆਪਾਂ ਇਹਦੇ ਅਰਥ ਜਿਵੇਂ ਵੀ ਕਰ ਸਕਦੇ ਹਾਂ, ਕੋਈ ਵੀ ਇਸ ਪੰਕਤੀ ਦਾ ਦੁਰਉਪਯੋਗ ਕਰ ਸਕਦਾ ਹੈ ਜੀ।
ਪਰਸਰਾਮ ਵੀ ਰਾਮ ਦੀ ਰਾਮ ਦਾ ਕਿਸੇ ਦਾ ਨਾਮ ਰੱਖ ਲਓ, ਪਰ ਉਹ ਤਾਂ ਆਪ ਦੁਖੀ ਹੋਊ ਵਿਚਾਰਾ, ਉਹ ਤਾਂ ਆਪ ਰੋਂਦਾ ਫਿਰਦਾ ਸੀ। ਜਿਹਦੀ ਰਾਮ ਦੀ ਗੱਲ ਕਰਦੇ ਨੇ, ਉਹਦਾ ਦਰਖਤਾਂ ਨੂੰ ਪੁੱਛਦਾ ਮੇਰੀ ਸੀਤਾ ਕਿੱਥੇ ਨੂੰ ਕਿੱਥੇ ਸਭੈ ਘਟ ਰਾਮ ਬੋਲੇ ਆ।
ਜਦੋਂ ਭਗਤ ਜੀ ਕਹਿੰਦੇ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮਾ ਦਾ ਕੀ ਅਰਥ ਭਾਵ ਬਣਦਾ ਜੀ ਉੱਥੇ?
ਰਾਮਾ ਜਿਹੜਾ ਮਨ ਹੈ ਉਹ ਹੈ, ਚਿੱਤ ਰਾਮ ਹੈ, ਕੰਨਾ ਲੱਗ ਗਿਆ ਨਾ ਰਾਮਾ ਨੂੰ।
ਅੱਛਾ ਜੀ।
ਰਾਮਾ ਜਿਹੜਾ ਰਾਮ ਤੋਂ ਪੈਦਾ ਹੋਇਆ ਹੋਇਆ ਉਹ ਹੈ, ਉਹ ਰਾਮ ਕੀ ਅੰਸ਼, ਰਾਮ ਕੀ ਅੰਸ਼ ਰਾਮ ਹੈ।
ਅੱਛਾ, ਉਹ ਫਿਰ ਕਹਿਣਾ ਕੀ ਚਾਹੁੰਦੇ ਆ ਰਾਮਾ ਬੋਲੇ?
ਉਹ ਕਹਿੰਦੇ ਰਾਮਾ ਰਾਮ ਦੋਹੇ ਬੋਲਦੇ ਨੇ, ਅੰਦਰ ਉਹ ਬੋਲਦਾ, ਬਾਹਰ ਇਹ ਬੋਲਦਾ। ਆ ਬਾਹਰਲੇ ਘੜੇ 'ਚ ਇਹ ਬੋਲਦਾ, ਘਟ ਦੋ ਨੇ ਨਾ, ਘਰ ਮੈਂ ਘਰ ਦਿਖਾਏ ਤੇ ਬਾਹਰਲੇ ਘੜੇ 'ਚ ਇਹ ਬੋਲਦਾ, ਅੰਦਰਲੇ 'ਚ ਉਹ ਬੋਲਦਾ। ਜੇ ਇਹ ਚੁੱਪ ਕਰ ਜੇ ਫਿਰ ਇਕੱਲਾ ਹੀ ਬੋਲੂ।
ਉਹ ਫਿਰ ਪੂਰਨ ਬ੍ਰਹਮ ਦੀ ਅਵਸਥਾ ਹੈ ਜੀ।
ਹਾਂ,
ਠੀਕ ਹੈ, ਸਤਿਗੁਰੂ ਵੀ ਉਹਨੂੰ ਕਹਿੰਦੇ ਆ, ਬਾਣੀ ਸਾਰੀ ਫਿਰ ਰਾਮ ਵੱਲੋਂ ਹੀ ਆਈ ਹੈ।
ਉਹਦਾ ਨਾਮ ਰਾਜਾ ਰਾਮ, ਕੱਕੜੀਆਂ ਬੜੇ ਪਕਾਏ ਕੇ ਬੁੱਝਣ ਵਾਲੇ ਖਾਏ, ਉਹਨੂੰ ਰਾਜਾ ਰਾਮ ਕਿਹਾ ਹੋਇਆ। ਉਹ ਜਿਹੜਾ ਮੇਰਾ ਕਹਿੰਦਾ ਬ੍ਰਹਮ ਗਿਆਨ ਹੈ, ਇਹੀ ਰਾਜਾ ਰਾਮ ਦਾ ਗਿਆਨ ਹੈ।
ਕਬੀਰ ਇਹ ਕਹਿੰਦਾ ਰਾਜਾ ਰਾਮ ਨਾਮ ਹੋਰਾ ਬ੍ਰਹਮ ਗਿਆਨ। ਜਿਹੜਾ ਮੈਂ ਬ੍ਰਹਮ ਗਿਆਨ ਦੱਸਿਆ, ਇਹੀ ਰਾਜਾ ਰਾਮ ਦਾ ਨਾਮ ਹੈ। ਰਾਮ ਨਾਮ ਦੀ ਡੈਫੀਨੇਸ਼ਨ ਦੇ ਦਿੱਤੀ ਕਬੀਰ ਨੇ।
ਠੀਕ ਹੈ ਜੀ, ਇੱਥੇ 27 ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।
ਹਾਂਜੀ।